ਸੰਸਾਰ ਦਾ ਕੋਈ ਇਹੋ ਜਿਹਾ ਵਿਅਕਤੀ ਨਹੀਂ ਜੋ ਆਪਣੀ ਪਹਿਚਾਨ ਨਾ ਚਾਹੁੰਦਾ ਹੋਵੇ। ਕੋਈ ਆਪਣੇ ਬਜ਼ੁਰਗਾਂ ਦੇ ਕਾਰਨ ਪਹਿਚਾਨਿਆ ਜਾਂਦਾ ਹੈ, ਕੋਈ ਆਪਣੀ ਵਿਦਵਤਾ ਦੇ ਕਾਰਨ ਪਹਿਚਾਨਿਆ ਜਾਂਦਾ ਹੈ, ਕੋਈ ਆਪਣੇ ਵਿਰਸੇ ਵਿਰਾਸਤ ਦੇ ਕਾਰਨ ਪਹਿਚਾਨਿਆ ਜਾਂਦਾ ਹੈ, ਕੋਈ ਆਪਣੇ ਰੁਤਬੇ ਦੇ ਸਦਕਾ। ਪਰ ਸਾਡੀ ਵੀ ਇੱਕ ਪਹਿਚਾਨ ਹੈ। ਅਸੀਂ ਧੰਨ ਗੁਰੂ ਨਾਨਕ ਸਾਹਿਬ ਦੇ ਸਾਜੇ ਹੋਏ ਸਿੱਖ ਹਾਂ। ਅਸੀਂ ਸ਼ਬਦ ਗੁਰੂ ਦੇ ਧਾਰਨੀ ਹਾਂ। ਸਾਡਾ ਲਾਸਾਨੀ ਤੇ ਖੂਨੀ ਸਾਕਿਆਂ ਦੇ ਨਾਲ ਭਰਿਆ ਹੋਇਆ ਇਤਿਹਾਸ ਹੈ। ਮਾਫ ਕਰਨਾ, ਅੱਜ ਦੇ ਮਾਹੌਲ ਵਿੱਚ ਸਿੱਖਾਂ ਦੇ ਉੱਪਰ ਕਈ ਤਰ੍ਹਾਂ ਦੇ ਤੰਜ ਕੱਸੇ ਜਾਂਦੇ ਨੇ। ਇਹ ਕੌਮ ਕੀ ਸੀ, ਕਿੱਧਰ ਤੁਰ ਪਈ ਹੈ? ਸਾਨੂੰ ਆਪਣੀ ਪਹਿਚਾਨ ਦੱਸਣ ਦੀ ਲੋੜ ਨਹੀਂ, ਅਸੀਂ ਖੁਦ ਇੱਕ ਪਹਿਚਾਨ ਹਾਂ। ਆਪਣੀ ਕੌਮ ਦੇ ਵਾਰਸਾਂ ਨੂੰ, ਆਪਣੀ ਆਉਣ ਵਾਲੀ ਪਨੀਰੀ ਨੂੰ ਕੀ ਸੁਨੇਹਾ ਦੇ ਰਹੇ ਹਾਂ? ਸਿੱਖ ਕੌਮ ਨੇ ਭਾਰਤ ਨੂੰ ਸਭ ਤੋਂ ਵਧੀਆ ਜਨਰਲ, ਇੰਜੀਨੀਅਰ, ਖਿਡਾਰੀ, ਅਰਥ ਸ਼ਾਸਤਰੀ, ਰਣਨੀਤੀਕਾਰ ਤੇ ਸਾਹਸੀ ਵਿਅਕਤੀ ਦਿੱਤੇ ਨੇ, ਜਿਨ੍ਹਾਂ ਨੇ ਭਾਰਤ ਦੇ ਇਤਿਹਾਸ ਨੂੰ ਚਾਰ ਚੰਦ ਲਗਾ ਦਿੱਤੇ। ਕਾਮਨਵੈਲਥ ਵਿੱਚ ਸਭ ਤੋਂ ਵੱਧ ਸਨਮਾਨਿਤ ਆਰਮੀ ਬਟਾਲੀਅਨ, ਸਭ ਤੋਂ ਵੱਧ ਸਨਮਾਨਿਤ ਫੌਜੀ, ਸਭ ਤੋਂ ਵੱਧ ਸਨਮਾਨਿਤ ਫਾਈਟਰ ਪਾਇਲਟ, ਭਾਰਤ ਦਾ ਸਭ ਤੋਂ ਵੱਧ ਸਨਮਾਨ ਐਥਲੀਟ, ਇਹ ਸਾਰੇ ਸਿੱਖ ਹੀ ਸਨ। ਭਾਰਤੀ ਹਵਾਈ ਫੌਜ ਦੇ ਅਫਸਰ Marshal Arjan Singh, air commander Baba Mehar Singh, air marshal Tejinderpal Singh Chhatwal, wing commander HS Mangat, Sadhu Singh Gill, flying ਅਫਸਰ ਨਿਰਮਲਜੀਤ ਸਿੰਘ ਸੇਖੋਂ। ਇਹਨਾਂ ਸਿੱਖਾਂ ਨੇ ਤਕਰੀਬਨ ਭਾਰਤ ਦੀਆਂ ਸਾਰੀਆਂ ਅਹਿਮ ਮੁਹਿੰਮਾਂ ਦੇ ਵਿੱਚ ਦੇਸ਼ ਦੀ ਪ੍ਰਤੀਨਿਧਤਾ ਕੀਤੀ। ਇੱਥੇ ਹੀ ਬਸ ਨਹੀਂ, Captain MS Kohli, Mount Everest ਨੂੰ ਫਤਿਹ ਕਰਨ ਵਾਲੀ ਭਾਰਤ ਦੀ ਪਹਿਲੀ ਟੀਮ ਦੇ ਲੀਡਰ, ਐਂਟਾਰਕਟਿਕ ਵਰਗੇ ਬਰਫੀਲੇ ਮਹਾਦੀਪ ਨੂੰ ਸਰ ਕਰਨ ਵਾਲੀ ਭਾਰਤ ਦੀ ਪਹਿਲੀ ਟੀਮ ਦੇ ਲੀਡਰ CS Vora, ਹਵਾ ਵਿੱਚ ਉੱਡ ਕੇ ਉਚਾਈਆਂ ਦੀਆਂ ਬੁਲੰਦੀਆਂ ਛੂਹਣ ਵਾਲੇ ਸਾਰੇ ਤਿੰਨ ਵਿਸ਼ਵ ਰਿਕਾਰਡ ਸਿੱਖਾਂ ਦੇ ਨਾਮ ਤੇ ਨੇ। ਭਾਰਤ ਦੀ 1991 ਦੇ ਵਿੱਚ ਲੜਖੜਾਈ ਅਰਥ ਵਿਵਸਥਾ ਨੂੰ ਸੰਭਾਲਣ ਦਾ ਸਿਹਰਾ ਡਾਕਟਰ ਮਨਮੋਹਨ ਸਿੰਘ ਨੂੰ ਜਾਂਦਾ ਹੈ। ਸਿੱਖਾਂ ਨੇ ਭਾਰਤ ਨੂੰ ਅਜੇ ਤੱਕ ਕਿਧਰੇ ਵੀ ਸ਼ਰਮਸ਼ਾਰ ਨਹੀਂ ਹੋਣ ਦਿੱਤਾ, ਸਗੋਂ ਹਰ ਮੌਕੇ ਇਸ ਦੀ ਆਨ ਅਤੇ ਸ਼ਾਨ ਨੂੰ ਬਰਕਰਾਰ ਰੱਖਿਆ ਹੈ। ਆਜ਼ਾਦੀ ਦੇ ਸੰਘਰਸ਼ 'ਚ ਸਿੱਖਾਂ ਨੇ ਆਪਣੀ ਘੱਟ ਗਿਣਤੀ ਹੁੰਦੇ ਹੋਇਆਂ ਵੀ ਵੱਧ ਕੁਰਬਾਨੀਆਂ ਦਿੱਤੀਆਂ। ਅਸੀਂ ਕੇਵਲ ਇੰਡੀਆ ਦੇ ਵਿੱਚ ਨਹੀਂ, ਸਗੋਂ ਮਲਟੀਪਲ ਦੇਸ਼ਾਂ ਦੇ ਵਿੱਚ ਵੀ ਫਾਈਨੈਂਸ ਮਿਨਿਸਟਰ ਤੋਂ ਲੈ ਕੇ ਚੀਫ ਆਫ ਆਰਮੀ ਬਣਾ ਦਿੱਤੇ। ਕੇਵਲ 2% ਗਿਣੇ ਜਾਂਦੇ ਆ, ਪਰ ਕਿੱਥੋਂ ਦੀ ਕਿੱਥੇ ਪਹੁੰਚ ਗਏ ਆ। ਇਹ ਅਹਿਸਾਸ ਅਸੀਂ ਆਪਣੀ ਕੌਮ ਦੇ ਵਾਰਸਾਂ ਨੂੰ ਕਰਵਾ ਦਈਏ, ਫਿਰ ਕੌਮ ਦੇ ਭਵਿੱਖ ਨੂੰ ਰੋਸ਼ਨ ਹੁੰਦਾ ਅਸੀਂ ਖੁਦ ਵੇਖਾਂਗੇ।